ਲੈ ਕੁਲਵੀਰ ਵੇਖ ਉਹਨੇ ਕੀ ਕਰੀ ਜਾਂਦਾ ਵਾ।
ਹੁਣ ਤੈਨੂੰ ਹੋਰ ਮੋਟਾ ਬਣਾਉਂਗਾ। ਫੇਰ ਫੇਰ ਬਣੇ ਦੀ। ਮੰਮਾ ਜੀ, ਆਪਾਂ ਬਲੋਗ ਬਣਾਉਂਦੇ ਆ, ਤੂੰ ਤਾਂ ਦੇਖੀ ਜਾਂਦੀ ਆ।
ਹੂੰ।
ਆਪਾਂ ਬਲੋਗ ਬਣਾਉਂਦੇ ਆ।
ਬਲੌਗ ਤੁਹਾਡਾ ਬਣੀ ਜਾਂਦਾ ਵਾ।
ਨਹੀਂ, ਉਹਦਾ ਮੈਂ ਉਹ ਕਰਦੀ ਸੀ ਆਪਣਾ ਹਿੱਪੀ ਦੇ ਉੱਤੇ ਮੌਜ ਦੀ ਵੀਡੀਓ ਪਈ ਵੀ ਸੀ। ਮੈਂ ਵੀ ਕਹਿੰਦੀ ਮੇਰੇ ਫੋਲੋਅਰ ਕਾਹਤੋਂ ਨਹੀਂ ਵੱਧਦੇ ਹਿੱਪੀ ਦੇ, ਤੇ ਉਹ ਮੌਜ ਤੇ ਡਾਊਨਲੋਡ ਹੋਈ ਵੀਡੀਓ ਪਈ ਵੀ ਸੀ ਹਿੱਪੀ ਤੇ, ਤੂੰ ਪਾਈ ਹੋਣੀ ਹੈ।
ਉਹਦੇ ਪਰ
ਮੈਂ ਤਾਂ ਨਹੀਂ ਪਾਈ, ਮੈਂ ਤਾਂ ਨਹੀਂ ਹੁਣ ਇਹੋ ਜਿਹਾ ਕੰਮ ਦਾ ਧਿਆਨ ਰੱਖਦੀ।
ਤੂੰ ਭਾਈ ਹੁਣੇ ਪੱਕਾ ਹੋਰ।
ਤੇ ਉਹ ਪਾਈ ਕੇ ਹੜੀ ਡੇਢ ਮਹੀਨਾ ਹੋ ਗਿਆ ਪਈ ਨੂੰ, ਪਿੱਛੋਂ ਨੋਟੀਫਿਕੇਸ਼ਨ ਤੋਂ ਕੱਢ ਕੇ।
ਮੈਂ ਰਾਸਤਾ ਆਈ ਆਈ ਤੇਰਾ
ਕੁੱਲ ਕੀ ਕਰੀ ਜਾਂਦਾ ਪੁੱਤ, ਹਟ ਜਾ ਕਰ।
ਆਈ ਤੇਰਾ।
ਕੁਲਵੀਰ, ਕੋਈ ਗੱਲਬਾਤ ਸੁਣਾ ਬਈ।
ਤਨਵੀਰ ਦੇ ਅੱਜ ਅੱਜ ਮੇਰੀ ਮਾਂ ਨੇ ਮੈਨੂੰ ਛੁੱਟੀ ਕਰਾ ਲਈ।
ਸਕੂਲੇ ਕਦੋਂ ਨਹੀਂ ਗਿਆ ਅੱਜ?
ਅੱਜ ਮੇਰੀ ਮਾਂ ਨੇ ਮੈਨੂੰ ਛੁੱਟੀ ਕਰਾ ਲਈ। ਇਹਨੇ ਇਹਨੇ ਦਾ ਸੰਡੇ, ਇਹਨੇ ਦਾ ਸੰਡੇ ਆ।
ਤੂੰ ਕਦੋਂ ਕਰਾਈ ਛੁੱਟੀ? ਤੂੰ ਕਦੋਂ ਕਰਾਈ ਛੁੱਟੀ ਵੀਰੂ ਨੂੰ?
ਹੂੰ। ਅੱਜ ਮੈਂ ਕਾਲਜ ਦੁਨੀਆ ਨੇ ਛੁੱਟੀ ਕੰਮ ਦਾ ਮੂੰਹ ਧੋਣ ਜਾਣਾ, ਤੂੰ ਤਾਂ ਯਾਰ ਜਾ ਉਹ ਚੱਕ ਸੱਟ ਵੱਜ ਜਾਣੀ ਸੀ।
ਮੈਨੂੰ ਵੀ ਛੁੱਟੀ ਆ ਸੰਡੇ ਦੀ ਵੀਰੂ।
ਨਹੀਂ,
ਨਾ, ਤੈਨੂੰ ਤਾਂ ਡਾਟੀ ਦੀ ਯਾਰ ਤੇ ਛੁੱਟੀ।
ਤੈਨੂੰ ਨੀ ਛੁੱਟੀ।
ਮੈਨੂੰ ਛੁੱਟੀ ਆ ਬਸ।
ਯਾਰ ਮੇਰੇ ਮੌਜ ਦੇ ਗਿਫਟ ਜੇ ਖੁੱਲ ਗਏ, ਦੱਸ ਦੋ ਕਿਵੇਂ ਪੈਸੇ ਬਣਿਆ ਕਰਨਗੇ ਉੱਥੋਂ।
ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ।
ਲਾਈਵ ਵੀ ਖੁੱਲ ਗਿਆ ਕੋਲੇ। ਹੂੰ।
ਇਹਨੂੰ ਡਾਲਾ ਟਰ, ਇਹਨੂੰ ਡਾਲਾ ਟਰ।
ਕਿਹਨੂੰ ਡਾਊਨਲੋਡ ਕਰਾਂ?
ਇਹਨੂੰ ਤੇ ਇਹਨੂੰ।
ਐਵੇਂ ਡਾਊਨਲੋਡ ਕਰੀ ਜਾਵਾਂ ਲੋਕਾਂ ਦੇ ਨੂੰ ਬਿਨਾਂ ਬੋਲੇ ਤੋਂ ਤੇ ਚੱਕ ਤੇ
ਵੀਰੂ, ਤੂੰ ਰੋਟੀ ਪਾਣੀ ਖਾ ਲਿਆ ਏ?
ਆ ਆ ਇਹ ਵੇ।
ਲਿਆ ਰੋਟੀ ਬਣਾ ਕੇ ਲਿਆ ਕੇ ਦਵਾਂ ਤੇਰੇ ਪਿਓ ਨੂੰ।
ਨਾ ਨਾ, ਪਿਓ ਦੀ ਆਪੇ ਪਿਓ ਬਾਰੂ ਆਪੂ ਵੇ ਦਾ ਕੀ ਆਇਆ।
ਅੱਛਾ ਅੱਛਾ, ਅੱਗੇ ਆਪੇ ਬਣਾਉਣੇ ਨਾ ਬਣਾ ਖਾਣੇ, ਤੁਸੀਂ ਦੱਸੋ ਪਹਿਲਾਂ ਮੈਨੂੰ ਹੈ
ਹਾਂ।
ਵੀਰੂ, ਰੋਟੀ ਖਾ ਲਈ ਤੂੰ ਏ?
ਅੱਗੇ ਆਪੇ ਬਣਾਉਣਾ ਫਿਰ। ਹਾਂ, ਇਹਨੇ ਖਾ ਲਈ।
ਆ ਮੈਂ ਸ਼ੋ ਜਾਦੇ ਤੂੰ
ਵੇ ਮੁੰਡਿਆ, ਦੰਦ ਦੇ ਡਾਕਟਰ ਨੂੰ ਵਿਖਾਉਣ ਵਾਲੇ ਆ ਮਾਣੇ।
ਭੁੱਖ ਤਾਂ ਨਹੀਂ ਲੱਗੀ ਵੀਰੂ ਨੂੰ ਕੋਈ?
ਸ਼ੋ।
ਕਿਉਂ?
ਹੋਰ ਯਾਰ, ਸਾਰੇ ਕੀੜੇ ਨੇ ਖਾ ਲਏ।
ਨਾਈ ਵੀ ਰੈਡੀ ਥਾਂ।
ਚਾਕਲੇਟ ਤੂੰ ਲਿਆ ਕਿੰਨੀ ਮੁੱਕਣ ਦਿੰਦੀ ਡੇਅਰੀ ਮਿਲਕ।
ਹਮ।
ਹਾਂ, ਉਹ ਲਿਆ ਕੇ ਦਿੱਤਾ ਝੂਠਾ।
ਦੱਸ ਕੌਣ ਲਿਆ ਕੇ ਦਿੰਦਾ ਕੁੜੀ
ਅਤਰ ਬੱਬੇ ਤੋਂ ਅੱਸੀ ਲੱਭੇ ਪੁੱਛ ਚਾਹੀਏ ਤਾਂ ਦਾਦਾ ਚੋਟੀ ਵੀ ਵੱਟੀ ਦੀ ਚਾਹੀਦਾ ਅਗਰ ਮਿਲੇ ਵਾਲਾ ਬੇਸ਼ਰਮ।
ਇਹ ਆਈ ਗੱਲ ਆ, ਉਹ ਲਿਆ ਕੇ ਦਿੰਦਾ ਨਾ। ਹਾਂ।
ਲੈ ਆ ਹਰੇਕ ਵਾਰੀ ਮੇਰੇ ਤੇ ਹੀ ਲੈ ਕੇ ਆਉਣਾ ਵਾ, ਜਾਂ ਡਬਲ ਮੰਮੀ ਤੇ ਹੋਵੇ। ਉਂਗਲੀ ਜੀ ਹਰੇਕ ਵਾਰ ਪਾਪੇ ਵੱਲ ਨੂੰ ਕਰ ਦਿੰਦਾ।
ਚਲਾ ਹੜ ਹੜਾ ਤੁਰਿਓ ਅਤਰ ਅਤਰ ਬਾਬੇ ਤੋਂ ਅੱਸੀ ਲੱਭੇ ਬਾਪੂ ਆਵਲੀ ਤਦਾਰਾ ਤੋਤੀ ਬੀਬੀ ਬੈਠੀ ਸੀ ਚਾਹੀਦਾ ਤਬ ਰੱਬ ਪੀੜੇ ਵਾਲਾ ਬੇਸ਼ਰਮ।
ਅੱਸੀ ਨੱਬੇ ਪੂਰੇ ਸੌ ਸੌ ਗਲੋਟਾ ਦਾ
ਹਾਂ ਹੋਏ।
ਵੇ ਸ਼ਾਹ ਰ ਰ ਰ ਕਹਿ ਕੇ ਤੇ ਮਾਂ ਤੇਰੇ ਤੇ ਕਹਿਣਾ ਵੇ ਜਰ
ਤੂੰ ਥਾ ਕੀਤਾ ਵੀਰੂ ਤੂੰ ਮੇਰੇ ਨਾਲ।
ਨਹੀਂ ਮੇਰਾ ਪੁੱਤ, ਮਾਂ ਦਾ ਪੁੱਤ।
ਮੰਮਾ ਜੀ,
ਹਾਂ, ਕੀ ਲੈ ਕੇ ਚਲ ਗਏ? ਕਿੱਥੇ?
ਕਿੱਥੇ? ਉੱਚੀ ਬੋਲ। ਛੱਤ ਤੇ? ਉੱਥੇ ਕੀ ਆ?
ਉੱਥੇ ਮੈਂ ਦਾ ਛੁਡਾ।
ਨਹੀਂ ਨਹੀਂ, ਉੱਥੇ ਮੇਰੇ ਕੱਪੜੇ ਸੁੱਕਣੇ ਪਾਏ ਤੇ ਖਰਾਬ ਕਰੋਗੇ ਉੱਥੇ ਨਹੀਂ।
ਚਲੋ। ਨਹੀਂ ਨਹੀਂ, ਤੋੜ ਦਿਓ।
ਨਹੀਂ ਵੀਰੂ, ਆਪਾਂ ਕਿਤੇ ਨਹੀਂ ਜਾਣਾ।
ਮੈਂ ਤਾਂ ਨਹੀਂ ਧੁੱਪ ਹੈ ਨਹੀਂ, ਰੋਟੀ ਖਾਣੀ ਨੂੰ ਜਾਂ ਮੈਂ ਰੋਟੀ ਬਣਾ ਕੇ ਲਿਆਵਾਂ।
ਨਹੀਂ ਜਾਣਾ, ਮੈਂ ਰੋਟੀ ਖਾਣੀ ਆ।
ਹਾਏ, ਮਾਣਾ ਕਰ ਦਿੱਤੇ ਪਿਆ, ਪੜਾ ਦੀ ਵੱਜ ਜਾਂਦੀ।
ਕੀ?
ਇਹਦੇ ਉੱਤੇ ਪਿਆ ਤੂੰ ਕਿਹੜਾ ਵੱਜ ਜਾਂਦੀ।
ਕਰ।
ਕੁਲਬੀਰ ਆ ਪਥਲੇ ਖੇਡਦੀ, ਮੰਮੀ ਰੋਟੀ ਬਣਾਉਂਦੀ ਆ, ਆਪਾਂ ਖੇਡਦੇ।
ਠੀਕ ਆ, ਚਲੋ ਚਲੋ।
ਖੇਡੋ, ਮੈਂ ਤੁਹਾਡੇ ਵਾਸਤੇ ਰੋਟੀ ਬਣਾ ਕੇ ਲੈ ਕੇ ਆਉਂਦੀ। ਤੇ ਪਿਓ ਦੀ ਚੱਪਲ ਉਹ ਦੇਖ ਕਿੱਥੇ ਸੱਟਤੀ ਆ। ਦੇਖੀ ਚੱਲ ਤੂੰ ਹੁਣ। ਏ ਮੱਖੀਆਂ ਹੀ ਆ ਜਾਂਦੀਆਂ ਨਾ ਚਾਹ ਦੇ ਗਲਾਸ।
ਵੀਰੂ ਉਹਨੇ ਆਂਦੀ ਰਹਿਣ ਦੇ ਖੇਡਣ ਤੋਂ ਵੀਰੂ ਨਾਲ।
ਮੈਂ ਤਾਂ ਕੋਈ ਨਹੀਂ ਕਿਹਾ, ਕੱਲ ਵੀ ਇੱਕ ਵਾਰੀ ਵੀ ਇਹਨੇ ਝੂਠਾ ਦਾ ਨਾਨਾ ਆਪੇ ਤਾਂ ਚੱਕ ਕੇ ਪੰਪ ਰੱਖ ਕੇ ਕਿੱਥੋਂ ਚੱਕਿਆ ਵਾ?
ਤੂੰ ਹੀ ਰਸਤੇ ਆ।
ਲਿਆ ਮੈਂ ਰੱਖ ਕੇ ਸਾਡੇ ਕੰਨਾਂ 'ਚ ਹਵਾ ਭਰਦਾ ਫਿਰਦਾ। ਇਹ ਸਿੱਟੀ ਨਾ ਪੰਪ ਨੂੰ ਟੁੱਟ ਜਾਣਾ।
ਉਹਨੇ ਹੋਰ ਕੋਈ ਗੱਲਬਾਤ?
ਹਾਂ, ਕੋਈ ਨਹੀਂ ਗੱਲਬਾਤ। ਮੈਂ ਤੇਰੇ ਤੇ ਚਾਹ ਲੈ ਕੇ ਆਉਣੀ, ਚਾਹ ਕਈ ਰੋਟੀ ਬਣਾ ਕੇ ਲੈ ਕੇ ਆਉਣੀ।
ਕੀ ਕਰਦੀ ਆ?
ਇਹ ਤੇ ਮੈਂ ਪਕੌੜੇ ਬਣਾਉਣ ਲੱਗੀ ਆ।
ਪਕੌੜੇ ਬਣਾਉਣ ਲੱਗੀ ਆ?
ਹਾਂ, ਗੋਭੀ ਜ਼ਿਆਦਾ ਲੱਗ ਗਈ ਸੀ, ਗੋਭੀ ਜ਼ਿਆਦਾ ਲੱਗੀ ਸੀ ਆਪਣੇ, ਤੇ ਮੈਂ ਕਿਹਾ ਵੀ ਚੱਲ ਮੈਂ ਤੁਹਾਨੂੰ ਪਕੌੜੇ ਬਣਾ ਦਾਂ।
ਹੈ? ਹਾਂ।
ਤੇ ਉੱਥੇ ਪਈ ਪਈ ਵੀ ਨਿਸਰੀ ਜਾਂਦੀ ਸੀ।
ਅੱਛਾ, ਕੱਲੇ ਗੋਭੀ ਵਾਲੇ ਬਣਾਉਣੇ ਆ?
ਗੋਭੀ ਵਾਲੇ, ਪਾਲਕ ਵੀ ਵਿੱਚ ਪਾ ਲੈਂਦੇ ਆ।
ਹੂੰ।
ਪਾਲਕ ਤੇ ਕਲਵੀਰ ਵਾਸਤੇ ਆਲੂ ਵਾਲੇ ਬਣਾ ਲੈਂਦੇ, ਉਹਨੇ ਆਲੂ ਵਾਲੇ ਖਾਣੇ ਨੇ।
ਮੇਰੇ ਵਾਸਤੇ ਪਨੀਰ ਵਾਲੇ ਬਣਾ ਲਓ।
ਪਨੀਰ ਲਿਆ ਦੇ, ਪਨੀਰ ਲਿਆ ਦੇ।
ਹੈਂ? ਪਨੀਰ ਤਾਂ ਮੇਰੇ ਕੋਲ ਪੈਸੇ ਹੈ ਨਹੀਂਗੇ।
ਤੇ ਫੇਰ ਜਿਹੜੀ ਚੀਜ਼ ਹੈਗੀ, ਜਿਹੜੀ ਮਿਲਦੀ ਉਹ ਖਾ ਲਓ।
ਗੋਭੀ ਦਾ ਪਈ ਆ।
ਹੈਂ, ਗੋਭੀ ਇੱਧਰ ਵੀ ਆਵੇ ਆ ਵੀ ਇੰਨੇ ਕੁ ਮੁੱਕਣੇ ਨਹੀਂ ਤੁਹਾਨੂੰ, ਤੇ ਕਿਤੇ ਕਿੰਨੇ ਖਾ ਲੈਣੇ, ਬਾਅਦ ਚ ਫੇਰ ਕਿਸੇ ਦਿਨ ਬਣਾਵਾਂਗੇ।
ਅੱਛਾ, ਇੰਨੇ ਕੁ ਤਾਂ ਤੂੰ ਕੱਲੀ ਨੇ ਖਾ ਜਾਣੇ ਆ।
ਮੈਂ ਨਹੀਂ ਖਾਣੇ, ਦੂਜੀ ਥੋੜੀ ਕਰ।
ਸੌਸ ਹੈਗੀ ਆ ਨਾਲ?
ਸੌਸ ਹੈ ਨਹੀਂ, ਸੌਸ ਲੈ ਆਇਓ।
ਚਟਣੀ?
ਨਾ, ਬ੍ਰੈਡ ਤੇ ਸੌਸ ਲੈ ਆਇਓ।
ਨਾ ਤੇ
ਇੱਕ ਤਾਂ ਭਿੰਡੀਆਂ ਦੇ ਬੀਜ ਲੈ ਕੇ ਰੱਖ ਲਾ, ਤੇ ਇੱਕ ਸ਼ਿਮਲਾ ਮਿਰਚਾਂ ਤੇ ਇੱਕ ਹਰੀਆਂ ਮਿਰਚਾਂ ਦੇ ਹਰੀਆਂ ਮਿਰਚਾਂ ਦੇ ਬੀਜ।
ਹੂੰ। ਅੱਛਾ।
ਹੈਂ, ਬੀਜ ਨਹੀਂ, ਹਰੀਆਂ ਮਿਰਚਾਂ ਦੇ ਬੂਟੇ ਜਿਹੜੇ ਹੁੰਦੇ ਗੁੱਟੀ ਜੀ ਹਨਾ।
ਹਾਂਜੀ।
ਗੰਢੇ ਤੇ ਟਮਾਟਰ ਆਪਣੇ ਲੱਗੇ ਹੋਏ ਆ। ਤੇ ਹੋਰ ਕੀ ਹੁੰਦੇ ਆ, ਬਤਾਊਂ ਹੈਂ, ਬਤਾਊਆਂ ਦੀ ਇੱਕ ਗੁੱਟੀ ਜੀ ਲੈ ਆਇਓ। ਆਪਾਂ ਨੂੰ ਮੁੱਕਦੀਆਂ ਨਹੀਂ ਗਰਮ ਗਰਮ ਸਬਜ਼ੀਆਂ। ਸ਼ਿਮਲਾ ਮਿਰਚ, ਬਤਾਊਂ, ਭਿੰਡੀਆਂ ਤੇ ਤੋਰੀਆਂ ਦੀਆਂ ਵੇਲਾਂ ਤੇ ਕੱਦੂਆਂ ਦੀਆਂ ਵੇਲਾਂ, ਬਸ। ਹੋਰ ਬਾਹਲਾ ਖਲਾਰਾ ਜਿਹਾ ਨਹੀਂ ਪਾਉਣਾ ਹੈ।
ਵੇਲਾਂ ਵੂਲਾਂ ਨਹੀਂ ਹੁੰਦੀਆਂ। ਪਿਛਲੀ ਵਾਰੀ ਦੋ ਸੌ ਰੁਪਇਆ ਖਰਾਬ ਹੋ ਗਿਆ।
ਸੰਘਣਾ ਨਹੀਂ, ਬਾਹਲੀਆਂ ਸੰਘਣੀਆਂ ਨਹੀਂ ਲਾਉਣੀਆਂ। ਪਿਛਲੀ ਵਾਰ ਤੂੰ ਇੱਥੇ ਸੰਘਣੀਆਂ ਸੰਘਣੀਆਂ ਲਾਤੇ। ਸੱਚ, ਗਮਲਿਆਂ ਚੋਂ ਮਿੱਟੀ ਵੀ ਕੱਢਣ ਵਾਲੀ ਆ। ਗੱਲ ਸੁਣ, ਇਧਰੋਂ ਵਿਹਲਾ ਹੋ ਕੇ ਨਾ ਗਮਲਿਆਂ ਦੇ ਵਿੱਚੋਂ ਸਾਰਿਆਂ ਚੋਂ ਮਿੱਟੀ ਕੱਢ ਕੇ ਤੇ ਗਮਲੇ ਮੈਨੂੰ ਖਾਲੀ ਕਰਕੇ ਦੇ, ਤੇ ਉਹਨਾਂ 'ਚ ਨਵੀਂ ਮਿੱਟੀ ਭਰ ਗਏ ਵਧੀਆ ਵਾਲੀ, ਹੈਂ, ਚੰਗੀ ਮਿੱਟੀ ਛਾਣ ਕੇ ਦਫਾਉਣਾ ਨਾ।
ਤੂੰ ਕੱਢਣੀ ਆ।
ਟਰਾਲੀ ਵਾਲਾ ਭਾਈ ਸਾਰੀ ਮਿੱਟੀ ਵਧੀਆ ਤੇ ਉਤਲੀ ਮਿੱਟੀ ਰੋੜੀ ਵਾਲੀ, ਜਿਹੜੀ ਲਾਸਟ ਵਾਲੀ ਟਰਾਲੀ ਸੀ ਰੋੜੀ ਵਾਲੀ ਸੱਟ ਗਈ।
ਫੇਰ ਕਿੱਡੀ ਗੱਲ ਆ।
ਕਿੱਡੀ ਗੱਲ ਕਾਹਦੀ, ਹੁਣ ਮੈਂ ਗਮਲਿਆਂ 'ਚ ਪਾਉਣ ਨੂੰ ਵੀ ਮਿੱਟੀ ਨਹੀਂ ਲੱਭਦੀ ਕਿਤੇ।
ਤੇ ਜਾਂ ਘਰੋਂ ਪੱਟਦੀ ਇੱਥੋਂ ਮਿੱਟੀ, ਦਸ ਪੰਦਰਾਂ ਗਮਲੇ ਹੀ ਆ ਉੱਥੇ ਬਾਹਰੋਂ।
ਨਹੀਂ, ਰਹਿਣ ਦੇ, ਘਰੋਂ ਪਹਿਲਾਂ ਹੀ ਬਹੁਤ ਚੱਕ ਕੇ ਲੈ ਗਈ ਤੂੰ।
ਬਾਹਰਲੀ ਮਿੱਟੀ ਕੋਈ ਬਾਹਰਲੀ ਮਿੱਟੀ ਘਰੇ ਪਾ ਦਾਂਗੇ ਤੇ ਆਹੋ, ਜਿਹੜੀ ਗਮਲਿਆਂ 'ਚ ਨਿਕਲਦੀ ਉਹ ਘਰੇ ਪਾ ਦਾਂਗੇ।
ਬਾਹਰਲੇ ਮਿੱਟੀ ਘਰੇ ਪਾ ਦਾਂਗੇ।
ਉਹ ਵੀ ਰੇਹ ਪਾਈ ਆ ਸਾਰੇ ਗਮਲਿਆਂ 'ਚ, ਰੇਹ ਵਾਲੀ ਮਿੱਟੀ ਆ। ਤੇ ਇੱਕ ਘਰੇ ਥਾਂ ਬਣਾ ਦੀ ਇੱਥੇ ਥੋੜੇ ਜਿਹੇ ਬੂਟੇ ਲਾ ਦੇ।
ਉਹ ਨਾਲੀ ਵਾਲੀ ਮਿੱਟੀ ਚੱਕ ਲਾਂਗੇ।
ਕਿਹੜੀ? ਉਹ ਉਹ ਮਿੱਟੀ ਨਹੀਂ ਕਾਮਯਾਬ ਹੁੰਦੀ, ਉਹ ਰੇਤੇ ਹੀ ਰੇਤਾ ਹੁੰਦਾ।
ਹੈ, ਲਾਲ ਮਿੱਟੀ ਮੰਗਾਈਏ ਆਪਾਂ।
ਹਮ। ਨਾਲ ਮੈਂ ਬੀਬੀ ਨੂੰ ਕਹਿੰਦੀ ਚੁੱਲ੍ਹੇ ਨੂੰ ਵੀ ਲਾਉਣ ਨੂੰ ਮਿੱਟੀ ਲਿਆ, ਚੁੱਲ੍ਹਾ ਵੀ ਬਣਾਉਣਾ ਹਜੇ ਮੈਂ।
ਚੁੱਲ੍ਹਾ ਬਣਾਉਣਾ?
ਹਮ।
ਚੁੱਲ੍ਹਾ ਬਣਾ ਕੇ ਕਰਨਾ ਹੈਗਾ ਤਾਂ ਹੈ, ਪਰ
ਚੁੱਲ੍ਹਾ ਆਪਾਂ ਇੱਥੇ ਘਰੇ ਨਹੀਂ ਬਣਾਉਣਾ ਐਤਕੀ?
ਘਰੇ ਬਣਾ ਹੀ ਕਰਨਾ।
ਗਰਮੀਆਂ ਦੇ ਵਿੱਚ ਕਿਤੇ ਯਾਰ ਕੋਈ ਬਾਹਰ ਜੀ ਕਰੇ ਹੁੰਦਾ ਵਾ, ਨਹੀਂ ਅੰਦਰ ਰਸੋਈ 'ਚ ਵੜਿਆ ਜਾਣਾ ਗਰਮੀਆਂ 'ਚ, ਦਾਲ ਦੂਲ ਬੰਦਾ ਧਰ ਦਿੰਦਾ ਦੁਪਹਿਰੇ। ਐਡੇ ਐਡੇ ਦਿਨ ਸਾਡੇ ਕਿਵੇਂ ਨਿਕਲਦੇ? ਤੁਸੀਂ ਤਾਂ ਕੰਮਾਂ ਤੇ ਚਲ ਜਾਂਦੇ, ਜਾਂ ਤਾਂ ਮੈਨੂੰ ਵੀ ਕਿਤੇ ਲਵਾ ਦੇ।
ਤੂੰ ਨਹੀਂ ਕੰਮ ਕਰ ਸਕਦੀ।
ਹੂੰ, ਕਿਉਂ ਮੈਂ ਕਿਉਂ ਨਹੀਂ ਕੰਮ ਕਰ ਸਕਦੀ? ਮੈਂ ਘਰੇ ਸਾਰਾ ਦਿਨ ਕਰਦੀ ਰਹਿੰਦੀ ਹਾਂ ਤੇ ਬਾਹਰ ਕਿਉਂ ਨਹੀਂ ਕਰ ਸਕਦੀ?
ਕੰਮ ਕਰਨਾ ਬਹੁਤ ਔਖਾ
ਲੈ, ਹਾਂ ਕਰਦਾ ਜਿਵੇਂ ਮੈਂ ਸਿਰ ਤੇ ਇੱਟਾਂ ਦੇ ਭੱਠੇ ਤੇ ਲੱਗਣਾ ਹੁੰਦਾ ਦਿਹਾੜੀਆਂ ਕਰਨ।
ਹੈ।
ਤੂੰ ਤਾਂ ਐਂ ਕਰਦਾ ਜਿਵੇਂ ਮੈਂ ਦਿਹਾੜੀ ਜਾਇਆ ਕਰਨਾ।
ਨਹੀਂ, ਰਹਿਣ ਦੇ, ਤੂੰ ਘਰੇ ਹੀ ਰੋਹ ਮਾਰਿਆ ਕਰ।
ਨਵੇਂ ਸਕੂਲ 'ਚ ਪਤਾ ਕਰਕੇ ਆਈਏ ਜਿਹੜਾ ਨਵਾਂ ਸਕੂਲ ਖੁੱਲਿਆ, ਜਿਹੜਾ ਇੱਥੇ ਆਪਣੇ ਰਾਹ ਤੇ ਨਵਾਂ ਸਕੂਲ ਖੁੱਲਿਆ।
ਹੈ? ਨਹੀਂ, ਰਹਿਣ ਦੇ, ਉੱਥੇ ਤੇਰਾ ਜੀ ਨਹੀਂ ਲੱਗਾ ਕਰਨਾ ਮੇਰੇ ਬਿਨਾਂ।
ਅੰਨਿਆ, ਮੇਰਾ ਤਾਂ ਸਾਰਾ ਦਿਨ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ, ਮੈਂ ਘਰੇ ਕੀ ਕਰਿਆ ਕਰਾਂ ਗਰਮੀ 'ਚ?
ਹੈ?
ਹੋਰ ਪਤਾ ਕਿੱਡੇ ਕਿੱਡੇ ਦੁਪਹਿਰੇ ਆ ਜਾਂਦੇ।
ਸੌਂ ਜਾ ਕਰ, ਰਾਤ ਨੂੰ ਜਾਗਦੀ ਰਿਹਾ ਕਰ, ਦਿਨੇ ਸੌਂ ਜਾ ਕਰ।
ਲੈ, ਰਾਤ ਨੂੰ ਜੇ ਰਾਤ ਨੂੰ ਜਾ ਕੇ ਤੇ ਉਦੋਂ ਡਰ ਲੱਗਦਾ ਰਾਤ ਨੂੰ ਬਾਅਦ ਚ।
ਹੈ?
ਹੋਰ ਬੰਦਾ ਟੈਨਸ਼ਨ ਚ, ਡਿਪਰੈਸ਼ਨ ਚ ਚਲੇ ਜਾਂਦਾ।
ਤੂੰ ਰਹਿਣ ਦੇ।
ਹੂੰ।
ਭੜਕਾਊ ਜਿਹੀਆਂ ਚੀਜ਼ਾਂ ਦਾ ਨਾਂ ਨਾ ਲਿਆ ਕਰ ਬਲੌਗ ਦੇ ਵਿੱਚ।
ਭੜਕਾਊ ਜੀ ਜਾਏ।
ਤੇ ਹੋਰ।
ਅੱਛਾ, ਚੱਲ ਨਹੀਂ ਨਹੀਂ ਹੈ ਮਾਣੇ।
ਪਿਆਰ ਮੁਹੱਬਤ ਦੀਆਂ ਗੱਲਾਂ ਕਰਿਆ ਕਰ।
ਪਿਆਰ ਮੁਹੱਬਤ ਵਾਲਾ ਆਉਣ ਵਾਲਾ ਹੀ ਹੈ ਤੇਰਾ ਲਾਡਲਾ, ਦੱਸੂ ਤੇਰੇ ਪਿਆਰ ਮੁਹੱਬਤ ਦਾ ਪਤਾ ਲਿਆ। ਮੈਂ ਤਾਂ ਆਪਦੇ ਕੰਮ ਕਰਾਂ, ਆਲੂ ਲਿਆ ਕੇ ਦੋ ਚੀਰ ਕੇ ਵਿੱਚ ਪਾਵਾਂ।
ਧਨੀਆ ਧੁਨੀਆ ਪਾ ਲਿਆ ਵਿੱਚ?
ਧਨੀਆ ਨਹੀਂ ਪਾਉਣਾ, ਗੰਢੇ ਪਾਉਣੇ ਆ ਵਿੱਚ।
ਧਨੀਆ ਕਦੋਂ ਨਹੀਂ ਪਾਉਣਾ?
ਧਨੀਆ ਕੌਣ ਪਕੌੜਿਆਂ 'ਚ ਪਾਉਂਦਾ ਹੁੰਦਾ?
ਮੇਥੇ ਪਾਉਣ ਲੱਗੀ ਐ?
ਨਹੀਂ, ਮੇਥੇ ਵੀ ਪਾਉਣੇ ਆ, ਪਾਲਕ ਪਾ ਲਈ ਹਰਿਆਈ ਇਹਦੇ ਨਾਲ ਵਾਧੂ ਹੋ ਜਾਣੀ।
ਨਾ ਮੇਥੇ ਪਾਏ ਪਕੌੜਿਆਂ, ਨਾ ਧਨੀਆ।
ਮੇਥੇ ਤੇ ਧਨੀਆ ਨਹੀਂ ਪਾਈਦਾ ਹੁੰਦਾ ਪਕੌੜਿਆਂ 'ਚ। ਕੌਣ ਕਹਿੰਦਾ ਤੈਨੂੰ ਧਨੀਆ ਪਕੌੜਿਆਂ 'ਚ ਪਾਈਦਾ?
ਕੋਈ ਅਲੱਗ ਜਿਹੀ ਚੀਜ਼ ਬਣਾ।
ਲੈ ਲੱਗ ਜੀ, ਤੂੰ ਮੈਨੂੰ ਇੱਕ ਵਾਰੀ ਵੀ ਕੀ ਬਣਾ ਕੇ ਖਵਾਤਾ ਸੀਗਾ, ਚਮਨ ਪ੍ਰਾਸ ਚ ਮੂੰਗਫਲੀ ਪਾ ਕੇ। ਚੇਤਾ?
ਘੈਂਟ ਸੀ ਨਾ।
ਚਵਨ ਪ੍ਰਾਸ ਦੇ ਵਿਆਹ ਤੇ ਚਵਨ ਪ੍ਰਾਸ ਤਾਂ ਊਂ ਨੀ ਖਾਧਾ ਜਾਂਦਾ। ਉਹ ਗਾਣੇ ਡੱਬਾ ਬਿੰਦੂ ਨੇ ਦਿੱਤਾ ਚਵਨ ਪ੍ਰਾਸ ਦਾ, ਇੱਕ ਤੂੰ ਲੈ ਕੇ ਆ ਹੈ ਤੇ ਵਿੱਚ ਮੂੰਗਫਲੀ ਪਾ ਕੇ ਮੈਨੂੰ ਕਹਿੰਦਾ ਕੌਲੀ ਭਰ ਕੇ ਲੈ ਖਾ ਲੈ।
ਲੈ ਮੈਂ ਤਾਂ ਆਪਦੇ ਲਈ ਤੈਨੂੰ ਪਾਵਰ ਬਣਾ ਕੇ ਦਿੱਤੀ ਸੀ।
ਹਾਏ ਹਾਏ, ਨਾ ਉਹ ਨੰਗੇ ਮੈਂ ਸਭ ਤੋਂ ਬੇਕਾਰ ਡਿਸ਼ ਸੀ ਉਹ ਜ਼ਿੰਦਗੀ ਦੀ।
ਪਾਵਰ ਸੀ ਉਹਦਾ। ਚੱਲ ਛੇਤੀ ਤਿਆਰ ਕਰ, ਕੁਲਵੀਰ ਨਾਲ ਲਾ ਪਕੌੜੇ।
ਆਹੋ, ਕਰਦੀ ਆ। ਆਲੂ ਤੇ ਪਿਆਜ਼ ਪਾਉਣੇ ਵਿੱਚ?
ਹੈ?
ਪਿਆਜ਼ ਪਾਉਣੇ ਹੀ ਖਾਂਦੇ ਨਹੀਂ ਤੁਸੀਂ?
ਉਹ ਵੇਖ ਲਈ, ਅੱਧੇ ਪਿਆਜ਼ ਵਾਲੇ ਅਲੱਗ ਬਣਾ ਲਈ, ਨਹੀਂ ਤੇ ਜੇ ਨਹੀਂ ਫੇਰ ਰਹਿਣ ਦੇ।
ਨਹੀਂ, ਕੁਲਵੀਰ ਵੀ ਨਹੀਂ ਖਾਂਦਾ ਪਿਆਜ਼ ਤਾਂ। ਆਹੋ।
ਮੇਰੀ ਗੱਲ ਸੁਣ, ਮੇਰੇ ਤੇ ਕੁਲਵੀਰ ਦੇ ਅਲੱਗ ਅਲੱਗ ਪਾ ਦੀ, ਬਾਅਦ 'ਚ ਮੈਂ ਕੁਲਵੀਰ ਵਾਲੇ ਵੀ ਖਾ ਜਾਂਦਾ।
ਹਾਂ। ਕੋਈ ਨਾ, ਤੁਸੀਂ ਜਿੰਨੇ ਮਰਜ਼ੀ ਖਾ ਲਓ, ਵਾਧੂ ਗੋਭੀ ਪਈ ਆ ਹੁਣ ਤਾਂ ਮੈਂ ਤੇਲ ਦੀ ਬੋਤਲ ਵੀ ਲੱਭ ਲਿਆ ਥੋੜੇ ਪਕੌੜਿਆਂ ਵਾਸਤੇ।
ਬਣਦੇ ਨਹੀਂ ਤੇਰੇ ਤੋਂ, ਮੈਂ ਲਪੇਟੀ ਤਰੇ ਹੋਣੀ ਆ।
ਹਾਂ ਹਾਂ, ਲਪੇਟ ਲਈ, ਕੋਈ ਨਾ, ਜਿੰਨੇ ਮਰਜ਼ੀ ਜਿੰਨੇ ਮਰਜ਼ੀ ਖਾ ਲਓ।
ਸੰਗਿਆ ਸਮਝਿਆ।
ਕੁਲਬੀਰ ਆ ਗਿਆ ਗਾਇਸ ਸਾਡਾ ਸਕੂਲ ਦੇ ਉੱਤੋਂ ਚੋ ਘਰ, ਸਕੂਲੋਂ ਜਾ ਕੇ ਘਰੇ ਆ ਚੁੱਕਾ ਵਾ ਅੱਜ।
ਹਾਂ ਮੈਂ ਮੰਮਾ
ਕੁਲਵੀਰ, ਅੱਜ ਛੁੱਟੀ ਲੇਟ ਹੋਈ ਸੀ ਕਿ ਅੰਕਲ ਨੇ ਲੇਟ ਕਰਤਾ ਤੁਹਾਨੂੰ?
ਛੁੱਟੀ ਲੇਟ ਹੋਈ ਸੀ, ਛੁੱਟੀ ਮੇਰਾ ਦਿਮਾਗ ਖਰਾਬ ਕਰਤਾ।
ਛੁੱਟੀ ਲੇਟ ਹੋਈ ਸੀ। ਕਿਉਂ ਛੁੱਟੀ ਨੇ ਕਦ ਤੇਰਾ ਦਿਮਾਗ ਖਰਾਬ ਕਰਤਾ?
ਤਿੰਨ ਮਿੰਟ ਉੱਥੇ ਬਿਠਾਏ ਰੱਖੇ।
ਅੱਛਾ, ਕਿਉਂ, ਕਾਹ ਤੋਂ ਬਿਠਾਈ ਰੱਖਿਆ? ਮੈਡਮ ਟੀਚਰ ਵੀ ਬੈਠੇ ਰਹੇ ਕਿ ਤੁਸੀਂ ਇਕੱਲੇ?
ਟੀਚਰ ਜੀ ਬੈਠੇ ਰਹੇ। ਜਦੋਂ ਫਸਟ ਜਦੋਂ ਮੇਰਾ ਰਾਉਂਡ ਆਇਆ ਸੀ ਨਾ, ਫਸਟ ਰਾਉਂਡ, ਉਹ ਆਪਾਂ ਥੱਲੇ ਵਾਲੀ ਕਲਾਸ ਚ ਬਹਿ ਜਾਂਦੇ ਆ।
ਹਾਂ
ਜਿਹੜੀ ਮੇਰੀ ਮੈਮ ਹੁੰਦੀ ਆ, ਉਹ ਤਾਂ ਚਲੇ ਜਾਂਦੀ ਆ, ਫਿਰ ਆਪਾਂ ਨੂੰ ਦੂਜੀ ਮੈਮ ਬਹਿਣ ਤੋਂ ਲਈ ਦੇ ਦਿੰਦੀ ਆ।
ਹਾਂ, ਅੱਛਾ, ਤੁਹਾਨੂੰ ਦੂਜੀ ਮੈਡਮ ਕੋਲੇ ਜਮ੍ਹਾਂ ਕਰਾ ਦਿੰਦੇ ਆ। ਠੀਕ।
ਮੰਮੀ, ਅੱਜ ਅੱਜ ਤਵਾ ਤੀ ਹੋਇਆ ਤੇ ਬੱਚਾ ਨੂੰ ਇਕੱਠਾ ਹੀ ਹੁੰਦਾ ਸੀ, ਉਹ ਕਹਿੰਦਾ ਨਾ ਦੱਸੀ ਮੈਮ ਨੂੰ।
ਹਾਂ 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 ਹਾਂ, ਕੀ ਖਾਈ ਜਾਂਦਾ ਸੀ?
ਰੈਪਰ ਚਾਕੀ ਦਾ
ਕਾਪੀ ਦਾ ਰੈਪਰ?
ਅੱਜ ਨੂੰ
ਫੇਰ ਤੂੰ ਦੱਸਤਾ ਮੈਡਮ ਨੂੰ?
ਨਾ, ਉਹ ਕਹਿੰਦਾ ਨਾ ਦੱਸ।
ਅੱਛਾ, ਫਿਰ ਤੂੰ ਦੱਸਿਆ ਨਹੀਂ ਹੈ। ਠੀਕ ਆ। ਉਰੇ ਗੱਲ ਸੁਣ, ਇੱਥੇ ਆ ਮੇਰੇ ਕੋਲੇ, ਉਰੇ ਆ, ਇੱਥੇ ਆ ਮੇਰੇ ਕੋਲੇ, ਗੱਲ ਸੁਣ, ਮੰਮੀ ਕੋਲੇ ਖੜ ਕੇ ਗੱਲ ਕਰ।
ਯੈਸ ਮੰਮਾ।
ਅੱਜ ਮੰਮਾ ਨੇ, ਯੈਸ ਮੰਮਾ, ਤੇ ਅੱਜ ਮੰਮਾ ਨੇ ਦੱਸ ਕੀ ਬਣਾ ਕੇ ਦਿੱਤਾ ਤੈਨੂੰ ਖਾਣ ਨੂੰ?
ਤੁਹਾਨੂੰ ਪਤਾ ਰੇ
ਹੂੰ ਸਵਾਦ ਬਣੀ ਸੀ ਹੈਂ ਪਤੌਰੇ? ਸਵਾਦ ਬਣੀ ਸੀ ਪਤੌਰੇ?
ਤਾਰੇ ਤਾਂ ਸਵਾਦ ਬਣੀ ਸੀ, ਹੋਣੀ ਸੀ ਅੱਜ ਸਾਸ।
ਸੌਸ ਸੌਸ ਬਹੁਤ ਮਿਸ ਕਰਦਾ ਕੁਲਵੀਰ। ਸੌਸ ਊਂ ਹੀ ਖਾ ਜਾਂਦਾ ਤੂੰ, ਖਾ ਪੈਕ ਪੈਕ ਖਾ ਗਿਆ ਓਦਾਂ ਸੌਸ ਦਾ।
ਮੰਮੀ, ਮੈਂ ਮੰਮੀ ਮੈਂ ਤਾਂ ਮੰਮੀ ਮੈਂ ਤਾਂ ਉਹ ਆਇੰਦੀ ਥਾਈ ਨਾ।
ਹੁਣ ਲਿਆ ਕੇ ਰੱਖਾਂਗੇ ਟਮਾਟੋ ਕੈਚਅਪ ਆਪਾਂ ਵਾਧੂ ਸਾਰੀ। ਆਈਂ ਕਹਿੰਦੀ ਆ ਵੀ ਆਈਂ ਖਾ ਜਾਂਦਾ ਤੂੰ ਤਾਂ, ਕੱਲੀ ਸੌਸ ਹੀ ਟਮਾਟੋ ਕੈਚਅਪ ਦੀ ਖਾ ਜਾਂਦਾ, ਪਤਾ ਨਹੀਂ ਕਿਵੇਂ ਖਾ ਜਾਂਦਾ ਇੰਨੀ ਸੌਸ।
हम तो हम तो हमारा दिल, मेरा दिल दी रेड है ते टमाटर दी रेड है।
ਹਾਂ, ਅੱਛਾ, ਤੇਰਾ ਦਿਲ, ਤੈਨੂੰ ਕਿਵੇਂ ਪਤਾ ਵੀ ਤੇਰਾ ਦਿਲ ਰੈੱਡ ਹੈ? ਦੱਸੀ
आपको पता है, हमने वीडियो ते देखा था।
ਕੀ ਵੀਡੀਓ 'ਚ ਤੇਰਾ ਦਿਲ ਸੀਗਾ?
नहीं होते जाती मैं तो देख गया सी दिल दिल ਰੈੱਡ।
ਅੱਛਾ, ਹੋਰ ਕਿ? ਅੱਛਾ, ਤੈਨੂੰ ਕਿਵੇਂ ਪਤਾ ਲੱਗਾ ਵੀ ਦਿਲ ਭਾਈ ਰੈੱਡ ਹੁੰਦਾ ਹੈ?
ਜ਼ੀਰੋ ਜ਼ੀਰੋ ਹੁੰਦਾ ਨਾ, ਅਸੀਂ ਬੋਲਦੇ ਆ।
ਕੀ?
ਹਾਂ, ਮੈਨੂੰ ਆਏ ਪਤਾ ਲੱਗਿਆ ਤਾਂ ਨਹੀਂ ਜਿਹਨੇ ਇਹ ਵਾ ਨਾ, ਮੈਨੂੰ ਦਿਲ ਦਾ ਫਿਰ ਐਵੇਂ ਪਤਾ ਲੱਗਿਆ ਜਿਵੇਂ ਦਾ ਥੱਲੇ ਦਾ ਦਿਲ ਦਾ ਵੀ ਐ ਥੱਲੇ ਦਾ।
ਕਿ- ਹਾਂ ਹਾਂ, ਅੱਛ-
ਮੈਂ ਦੇਖੀ ਸੀ ਸੌਰਵ ਜੋਸ਼ੀ ਨੇ ਸੌਰਵ ਜੋਸ਼ੀ ਨੇ ਦਿਲ ਵਾਲੀ ਉਹ ਪਾਈ ਸੀ ਟੀ ਸ਼ਰਟ, ਫਿਰ ਮੈਂ ਦੇਖ ਲਿਆ।
ਅੱਛਾ, ਉਹ ਦਿਲ ਨਹੀਂ ਹੁੰਦਾਗਾ। ਦਿਲ ਤੈਨੂੰ ਮੈਂ ਦਿਖਾਉਂਗੀ ਅੱਜ ਸਰਚ ਕਰਕੇ ਓਰੀਜਨਲ ਵੀ ਕਿਹੋ ਜਿਹਾ ਹੁੰਦਾ। ਅੱਛਾ, ਉਹ ਦਿਲ ਨਹੀਂ ਹੁੰਦਾ, ਉਹ ਤਾਂ ਐਵੇਂ ਬਣਾਇਆ ਹੁੰਦਾ ਹਾਰਟ। ਓਰੀਜਨਲ ਦਿਲ ਵੇਖਣਾ ਵਾ ਇਨਸਾਨ ਦਾ, ਅੱਜ ਮੈਂ ਤੈਨੂੰ ਦਿਖਾਉਂਗੀ ਵੀਡੀਓ ਦੇ ਵਿੱਚ। ਓਕੇ? ਉਹ ਜਿਹਾ ਹੁੰਦਾ ਦਿਲ।
ਹਾਂ ਹਾਂ
ਦਿਲ ਕਿਤੇ ਉਹ ਜਿਹਾ ਹੁੰਦਾ ਜਿਹੜਾ ਜਿਹਾ ਤੂੰ ਸੋਚ ਲਿਆ ਵੀ ਉਹ ਜੋ ਜਾਂ ਵੀਡੀਓ 'ਚ ਵਿਖਾ ਦਿੰਦੇ ਆ।
ਆ
ਇੱਕ ਸੌਰਵ ਜੋਸ਼ੀ ਤੇ ਕਮਿਸ਼ਨਰ ਨੀਰ ਦੀਆਂ ਵੀਡੀਓ ਵੇਂਹਦਾ ਰਹਿੰਦਾ ਸੀ ਸਾਰਾ ਦਿਨ।
ਜੈ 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 ਹਿੰਦ, ਜੈ ਜੈ।
ਜੈ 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 ਹਿੰਦ।
ਜੈ ਹਿੰਦ। ਇਹ ਕਿੱਥੋਂ ਸਿੱਖਿਆ ਵਾ ਹੈ?
ਇਹ ਇਹ ਉਦੋਂ ਸਿੱਖਿਆ ਸੀ ਜਦੋਂ ਪੰਦਰਾਂ ਦਸ ਆਈ।
ਜਦੋਂ ਪੰਦਰਾਂ ਅਗਸਤ ਆਈ ਸੀ। ਠੀਕ ਆ, ਪੰਦਰਾਂ ਅਗਸਤ ਨੂੰ ਕੀ ਸੀ?
ਪੰਦਰਾਂ ਦਸ ਨੂੰ।
ਹੂੰ।
ਜੈ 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 ਜੈ।
ਜੇ ਜੇ ਹਜੇ ਛੋਟਾ, ਇਹਨੂੰ ਇੰਨੀਆਂ ਗੱਲਾਂ ਦਾ ਨਾ ਪਤਾ।
ਛੋਟੇ ਸੀ ਦੋ ਹਮ ਮੁੰਡੇ ਹਾਂ।
ਬਹੁਤ ਵੱਡਾ ਤੂੰ। ਕੱਲ ਮੈਨੂੰ ਕਹਿੰਦਾ, ਮੰਮੀ ਨੂੰ ਮੇਰੇ ਬਚਪਨ ਕੀ ਯਾਦ ਆ ਗਈ, ਬਚਪਨ ਕੀ ਯਾਦ ਆ ਗਈ, ਤੂੰ ਹੁਣ ਬੜਾ ਜਵਾਨ ਹੋ ਗਿਆ।
ਬਹੁਤ ਵੀ ਆ ਬੁਰਿਆ
ਮੇਰੇ ਬਾਲ ਜੇ ਵੱਜ ਜਾਂਦੀ ਤਾਂ ਤੇਰੇ ਟੈਂ ਟੈਂ ਹੋ ਜਾਣੀ ਸੀ। ਕੁਛ ਕਿਉਂ ਨਹੀਂ ਹੋਣੀ ਸੀ?
ਟੈਂ ਨਹੀਂ ਮੁੰਨੂ।
ਨੂਈ ਨੂਈ ਹੋ ਜਾਣੀ ਸੀ, ਮੋਏ ਮੋਏ ਹੈ।
ਤੁਹਾਨੂੰ ਕਿਉਂ ਹੋ ਗਿਆ?
ਕੋਈ ਅੱਜ ਤਾਂ ਮੈਂ ਤੇਰੇ ਨਾਲ ਖੇਡ ਨਹੀਂ ਸਕਦੀ। ਲੈ, ਕੱਲ ਵੀ ਤਾਂ ਮੋਏ ਮੋਏ ਵਾਲਾ ਡਾਂਸ ਵੇਖ ਲਓ, ਮੋਏ ਮੋਏ। ਕੱਲ ਦਾ ਇੱਕ ਹੋਰ ਬੜਾ ਫੇਮਸ ਹੋਇਆ ਸੀ ਡਾਂਸ, ਕੀ ਸੀ ਉਹ?
ਪਤਾ ਨਹੀਂ ਤਾਂ
ਏਲੀਅਨ ਦਾ ਡਾਂਸ ਸੀ, ਕੀ ਸੀ ਉਹ?
ਸਿੱਧੂ
ਨਹੀਂ ਨਹੀਂ, ਏਲੀਅਨ ਦਾ ਸੀ ਜਿਹਦੇ ਚ ਕਰਦੇ ਟੇਂਗੇ ਟੇਂਗੇ ਟੇਂਗੇ। ਨਹੀਂ, ਇੱਕ ਹੋਰ ਸੀ, ਏਲੀਅਨ ਡਾਂਸ ਸੀ ਉਹ।
ਨਹੀਂ ਉਹ ਥੂ
ਆ ਡਮੋਟੋ ਕਸੀਕਾ
ਦਮਟ ਸ਼ਿਤਾ।
ਆ, ਡਮੋਟੋ ਕਸੀਕਾ ਆ ਆ, ਡਮੋਟੋ ਕਸੀਕਾ ਆ ਆ।
ਸਾਬਣ ਜਿਹਾ ਵੀ ਇੱਧਰ ਬਟਨ ਲਾ ਕੇ ਆਈ ਨਹੀਂ। ਹਾਂ, ਸਾਬਣ ਜਿਹਾ ਵੀ ਮੈਂ ਪਿਆ ਹੀ ਆ ਗਿਆ।
ਹਾਂ, ਆ ਵੇ, ਇੱਥੇ ਲੈ ਲੈ। ਹਨਾ ਕਬੀਰ, ਕਿੰਨਾ ਫੇਮਸ ਹੋਇਆ ਸੀ ਉਹ ਡਾਂਸ ਨਾ, ਡਮੋਟੋ ਕਸੀਕਾ ਵਾਲਾ।
ਉਹਦੇ ਤੇ ਤਾਂ ਦਸ ਲਾ ਦਮ ਦਮਟ ਸ਼ਿਤਾ
ਆਵੇ ਵੈਸੇ ਤੂੰ ਕੀ ਕਰਨਾ ਇਹਨੂੰ? ਚੱਲ ਆ ਆ, ਡਮੋਟੋ ਕਸੀਕਾ ਆ ਆ।
ਅਮਟ
ਕੁਲਵੀਰ ਨਿੱਕਾ ਹੁੰਦਾ ਬੜਾ ਕਰਦਾ ਸੀ ਕਦੀ ਕਦੀ ਡਮੋਟੋ ਕਸੀਕਾ, ਤੈਨੂੰ ਭੁੱਲ ਤਾਂ ਨਹੀਂ ਗਿਆ?
ਦਮਟ ਸ਼ਿਤਾ।
ਆ ਆ, ਡਮੋਟੋ ਕਸੀਕਾ ਆ ਆ। ਠੀਕ ਹੈ, ਫੇਰ ਕੋਈ ਹੈ?
ਰਾਜ ਪੁਕਾਰਾ ਪੈਦਾਨੀ
ਪੁਸ਼ਪਾ ਰਾਜ ਹੁਣ ਤਾਂ ਐਵੇਂ ਹੀ ਆ। ਉਹ ਨੀ ਮੈਨੂੰ ਚੰਗਾ ਲੱਗਦਾ ਪੁਸ਼ਪਾ ਵਾਲਾ ਕੁਲਵੀਰ, ਪਤਾ ਨੀ।
ਕਿਆ ਤੈਨੂੰ ਸਿੱਧੂ ਮੂਸੇਵਾਲਾ
ਸਿੱਧੂ ਮੂਸੇਵਾਲਾ।
ਕਹਿੰਦੀ ਜੱਟ
ਹੋਰ ਇੱਧਰ ਆ ਮੇਰੇ ਕੋਲ, ਕਿਸ ਦਾ ਨਹੀਂ ਵੈਸੇ ਤਾਂ।
ਸਿੱਧੂ ਮੂਸੇਵਾਲਾ, ਮੈਂ ਹੂੰ ਸਿੱਧੂ ਮੂਸੇਵਾਲਾ।
ਤੂੰ
ਉਹਨੇ ਇੰਨੀਆਂ ਮਿਰਚਾਂ ਕਾਹਦੇ ਚ ਪਈਆਂ ਸੀ ਪੁੱਤ? ਮੇਰਾ ਤਾਂ ਬੁਰਾ ਹਾਲ ਹੋ ਗਿਆ।
ਮਿਰਚ ਅੱਜ ਉਹਦੇ ਚੀਜ਼ ਸੀਗੀ।
ਨਹੀਂ ਨਹੀਂ ਪੁੱਤ, ਉਹ ਤਾਂ ਸੁਬਾਹ ਵੀ ਆਈ ਸੀ ਅੱਜ।
ਸੁਬਾਹ ਵੀ ਆਈ ਸੀ।
ਮੈਂ ਤਾਂ ਦੋ ਵਾਰੀ ਫਲਸ਼ ਕਰਕੇ ਆਇਆ, ਬੁਰਾ ਹਾਲ ਹੋ ਗਿਆ।
ਮਿਰਚ ਦਹੀਂ ਚ ਸੀ ਉਹ ਪਤਾ।
ਨਾ ਮੰਮੀ, ਉਹਦੇ ਉਹਦੇ ਚ ਤਾਂ ਨੀ ਮਿਰਚ ਜਿਹਦੇ ਚ ਕੰਮ ਕਰਦੇ ਸੀ, ਹੱਥ 'ਚ ਮਿਰਚ ਲੱਗੀ ਹੋਣੀ ਆ।
ਹਾਂ,
ਨਹੀਂ ਲੱਗਾ ਜੀ।
ਨਹੀਂ ਨਹੀਂ ਪਤਾ, ਮਿਰਚਾਂ ਤੇ ਨਹੀਂ ਲੱਗਾ ਇਹ ਤਾਂ, ਇਹ ਤੇ ਲੂਣ ਲਾਣਾ ਅੱਜ ਬਾਰੇ।
ਓਏ ਚਟਨੀ।
ਨਹੀਂ, ਦਹੀਂ ਤਾਂ ਉਹ ਦੁਪਹਿਰੇ ਦਿੱਤਾ।
ਦਹੀਂ ਚ ਤਾਂ ਦੁਪਹਿਰੇ ਸੀ। ਹਾਂ,
ਮੰਮੀ
ਮੈਂ ਪਰ ਜੇ ਨਹੀਂ ਪਾਉਂਦੀ, ਮੈਂ ਤਾਂ ਤੁਸੀਂ ਕਹਿੰਦੇ ਮਿਰਚ ਨਹੀਂ ਹੁੰਦੀ।
ਮੰਮੀ ਮੰਮੀ ਮੰਮੀ, ਅਵੇ ਮੁੱਟ ਸ਼ਿੱਟਾ।
ਹਾਂ,
ਹਾਂ ਨਾ ਮੈਂ ਲੈ।
ਟਮਾਟਰ ਸਿੱਕਾ ਆ ਆ, ਟਮਾਟਰ ਸਿੱਕਾ ਆ।
ਮੰਮੀ, ਪਹਿਲੇ ਤਾਂ ਚਲੀ ਪਰ
ਕਿੱਥੇ ਪਾਲਕ ਮੈਂ ਸਾਰੀ ਪੱਟਤੀ ਉੱਥੇ ਬਾਹਰ, ਕੁਛ ਨਹੀਂ ਛੱਡਿਆ, ਸਾਰਾ ਖਾਲੀ ਕਰਤਾ।
ਥਾ ਥਾ
ਹਾਂ, ਪਹਿਲਾਂ ਤੇਰੇ ਪਿਓ ਨੂੰ ਖਾ ਕੇ ਲੈ ਕੇ ਆਈ, ਹੁਣ ਤੈਨੂੰ ਵਿਖਾ ਕੇ ਲੈ ਕੇ ਆਵਾਂ।
ਹਾਂ ਮੈਨੂੰ।
ਠੀਕ ਆ,
चलो गाइस, हम चलते हैं। बाय बाय गाइस, हम स्कूल चल रही हैं।
ਸਕੂਲੇ ਚੱਲ ਜਾਵਾਂ।
गाइस, मैं दौड़ते जाऊं।
ਮੰਮੀ ਪਾਸੇ ਕੀ ਆ?
ਹੂੰ, ਦਰਵਾਜ਼ਾ ਖੁੱਲਿਆ ਹੀ ਆਪਾਂ ਲਾ ਕੇ ਜਾਣਾ ਵਾ, ਤਾਂ ਹੀ ਤਾਂ ਮੈਂ ਆਈ ਆ। ਕੁਲਵੀਰ, ਮੇਰੇ ਤਾਂ ਲੱਤ ਬਾਹਲੀ ਦੁਖੀ ਜਾਂਦੀ ਅੱਜ। ਪੱਟ ਤਾਂ ਮੈਂ ਸਾਗ ਜਿਹਾ ਜਿਹੜਾ ਸੀ ਪੱਕਿਆ ਪੱਕਿਆ ਉਹੀ ਪੱਟਿਆ ਵਾ, ਤੇ ਜ- ਜਾਂ ਗੋਭੀ ਜਿਹੜੀ ਇੱਥੋਂ ਨੂੰ ਪਕੌੜਿਆਂ 'ਚ ਪਾ ਕੇ ਦਿੱਤੀ ਹੈ, ਦੋ ਫੁੱਲ ਤੋੜੇ ਆ ਗਈ, ਪੱਟਿਆ ਕੱਲਾ, ਹੋਰ ਤਾਂ ਕੁਛ ਨਹੀਂ ਪੱਟਿਆ।
ਮੈਂ ਦੇਖ ਲਈ ਇੱਥੇ ਵੀ। ਓਏ
ਮੈਨੂੰ ਵੀ ਆ ਲੈਂਦੇ।
ਓਏ
ਹੂੰ, ਇੱਥੇ ਹੁਣ ਆਪਾਂ ਗਰਮੀਆਂ ਵਾਲੀਆਂ ਸਬਜ਼ੀਆਂ ਲਾਵਾਂਗੇ ਪੁੱਤ। ਇੱਧਰ ਕਿੱਧਰ ਤੁਰਿਆ ਜਾਂਦਾ? ਟਮਾਟਰ ਪੱਟਣੇ ਆ, ਇੱਧਰ ਆ ਜਾ। ਇੱਥੇ ਹੁਣ ਆਪਾਂ ਗਰਮੀਆਂ ਵਾਲੀਆਂ ਸਬਜ਼ੀਆਂ ਲਾਵਾਂਗੇ ਕੁਲਵੀਰ।
ਓਏ ਮੰਮੀ,
ਹਾਂ, ਭਿੰਡੀਆਂ ਜਿਹੜੀਆਂ ਤੂੰ ਬਹੁਤ ਖਾਣਾ ਹੁੰਨਾ।
अरे भाई मैं तो चले गया पर मच्छर बहुत है,
ਮੱਛਰ ਆ ਨਾ। ਹਾਏ ਸੱਚ ਕੁਲਵੀਰ, ਆਪਾਂ ਵੀ ਧੂਫਾ ਜਾਰ ਲਈ ਅੰਦਰ ਲਿਆ ਕੇ ਰੱਖ ਲੈਣੀ, ਰਾਤ ਆਪਾਂ ਨੂੰ ਮੱਛਰ ਖਾ ਗਿਆ। ਆਵੇ ਗੋਭੀ ਹੁਣ ਵਰਲੀ ਵਰਲੀ ਜੀ ਹੋ ਗਈ ਨਾ, ਇਹ ਆਪੇ ਹੋ ਜੂਗੀ ਜਿਹੜੀ ਰਹਿ ਗਈ।
मोटे मच्छर। ਮੰਮੀ ਗੋਭੀ ਦੇ ਹੱਡੀਆਂ ਤੇ।
ਗੋਭੀ ਹੋ ਗਈ, ਮੈਂ ਲੈ ਗਈ ਪੱਟ ਕੇ, ਜਿਹੜੇ ਰਹਿ ਗਏ ਫੁੱਲ ਪੰਜ ਸੱਤ ਬਸ ਇਹ ਆ।
ਮੰਮੀ,
ਹਾਂ, ਇਹ ਹੋ ਜਾਣੇ ਹੌਲੀ ਹੌਲੀ ਆਪੇ।
ਮੰਮੀ, ਤੂੰ ਤਿੰਨੇ ਪੱਟ ਤੇ ਲਾ ਦੀ।
ਹੂੰ, ਇਵੇਂ ਨਹੀਂ ਲੈ ਕੇ ਗਈ ਮੈਂ ਤਾਂ, ਦੂਜੇ ਲੈ ਕੇ ਗਈ ਆ। ਇਹ ਤਾਂ ਸਾਫ ਤੇ ਫੁੱਲ ਇਹ ਕਦ ਛੇੜੀ ਜਾਂਦਾ ਵਾ ਨਾ ਛੇੜਾ ਵੀ ਵਾਧੂ ਆ, ਇੱਥੇ ਹੋ ਜਾਣੀ ਹੋਰ।
ਅੰਮੀ ਸਾਥ।
ਆਹੋ, ਗੋਭੀ ਖਾਣ ਨੂੰ ਜੀ ਨਹੀਂ ਕਰਦਾ, ਪੱਕੀ ਜਾਂਦੀ ਸਾਰੀ। ਲੈ ਆਵੇ ਵਾਧੂ ਹੋਈ ਜਾਂਦੇ ਇੱਧਰ। ਟਮਾਟਰ ਵੀ ਆਪਣੇ, ਟਮਾਟਰ ਵੀ।
ਮੰਮੀ, ਇਹਨੂੰ ਤਾਂ
ਹਾਂ ਕੋਈ ਵੀ, ਕੱਲ ਨੂੰ ਮੈਂ ਤੇਰੇ ਆਉਂਦੇ ਨਾ ਸਾਰੀ ਸਫਾਈ ਕਰ ਦੇਣੀ ਇੱਥੇ।
ਨਹੀਂ ਮੰਮੀ, ਉਹਦੇ ਆਈ ਮੈਂ ਓਏ ਮੇਰਾ ਤਾਂ ਜਾਣਾ ਗਾਇਸ, ਮੇਰਾ ਤਾਂ ਜਾਣਾ
ਹਾਂ। ਹਾਂ, ਕੀ ਖਜ਼ਾਨਾ? ਕਿਹੜਾ ਤੇਰਾ ਖਜ਼ਾਨਾ?
ਆਵੇ।
ਦਿਖਾ ਸਾਨੂੰ ਵੀ ਤੇਰਾ ਕਿਹੜਾ ਖਜ਼ਾਨਾ ਵਾ।
ਦੋ ਮਿੰਟ ਤੇ ਮੈਂ ਤੇ ਲੈਂਦੋ।
ਲੈ ਰੋੜੀ ਤੇਰਾ ਖਜ਼ਾਨਾ ਹੋ ਗਈ, ਵਿੱਚ ਰੋੜੀ ਦੱਬ ਗਿਆ ਮਿੱਟੀ ਦੇ ਤੇ ਹੁਣ ਕੱਢੀ ਜਾਂਦਾ ਵਾ, ਹੁਣ ਇਹਦਾ ਖਜ਼ਾਨਾ ਬਣ ਗਿਆ ਹੈਂ।
ਹਾਂ ਮੇਰਾ ਹੰਜੀਰੇ ਮੈਂ ਵਿੱਚ ਮੈਂ
ਕੱਲ ਨੂੰ ਤੇਰੇ ਆਉਂਦੇ ਨਾ ਕੁਲਵੀਰ, ਮੈਂ ਇੱਥੋਂ ਆਹ ਸਾਰੇ ਸਾਫ਼ ਕਰ ਦੇਣਾ, ਨਾਲੇ ਗਮਲਿਆਂ ਚੋਂ ਮਿੱਟੀ ਕੱਢ ਦੇਣੀ ਸਾਰਿਆਂ ਚੋਂ, ਗਮਲੇ ਸਹੀ ਕਰਕੇ ਨਾ, ਸਾਰੇ ਗਮਲਿਆਂ ਚੋਂ ਮਿੱਟੀ ਕੱਢ ਕੇ ਨਾ ਹਨਾ, ਤੇ ਤੇਰੇ ਸਕੂਲੋਂ ਆਉਂਦਿਆਂ ਨੂੰ ਮੈਂ ਕੱਲ ਰੱਖੂੰਗੀ, ਫਿਰ ਆਪਾਂ ਨਵੇਂ ਨਵੇਂ ਪੌਦੇ ਲੈ ਕੇ ਲਾਵਾਂਗੇ।
ਜਾਦੂ ਜਾਦੂ ਮੰਮੀ ਆਤੀ, ਮੰਮੀ ਆਤੀ ਬੱਦੇ ਜਾਦੂ ਬੱਚੇ ਮੁਝੇ ਸੁਪਰਮੈਨ ਦੀ ਪਾਵਰ।
ਹਾਂ, ਬੱਜਰੀ ਆ। ਨਹੀਂ, ਜਾਦੂਈ ਬੱਜਰੀ ਤੈਨੂੰ ਸੁਪਰਮੈਨ ਦੀ ਪਾਵਰ ਕਿਵੇਂ ਦੇ ਦੂਗੀ? ਕੁਲਵੀਰ ਕਹਿੰਦਾ ਜਾਦੂਈ ਬੱਜਰੀ ਮੈਨੂੰ ਸੁਪਰਮੈਨ ਦੀ ਪਾਵਰ ਦੇ ਦੇ। ਕੁਲਵੀਰ ਇੱਕ ਹੋਰ ਅਜੀਬ ਗਰੀਬ ਜੀ ਗੱਲ ਬੋਲਿਆ ਸੀ, ਕੀ ਬੋਲਿਆ ਸੀ ਤੂੰ? ਕੁਲਵੀਰ ਫੋਨ ਫੜੇਗਾ ਪੁੱਤ? ਮੈਂ ਦਰਵਾਜ਼ਾ ਲਾ
नो मम्मा,
ਆ ਫੜ, ਇਸੇ ਜਹਾਂ ਸੇ ਪਕੜ, ਧਿਆਨ ਨਾਲ ਪਕੜੀ ਨਾ ਹੋਵੇ ਨਾਲੀ ਚ ਸਾਈਡ ਤੇ, ਧਿਆਨ ਨਾਲ ਫੜ।
यहाँ से। हेलो गाइस, हेलो गाइस, मम्मा।
ਕੁਲਵੀਰ ਇੱਕ ਹੋਰ ਅਜੀਬ ਗਰੀਬ ਜੀ ਗੱਲ ਬੋਲਿਆ ਸੀ, ਕੀ ਬੋਲਿਆ ਸੀ ਉਹ?
ਆ
ਖਣੀ ਕੀ ਕਹਿੰਦਾ ਸੀ?
ਜੱਟ ਤੇਰਾ ਜੱਟ ਤੇਰਾ ਟੰਨ
ਨਹੀਂ, ਹੋਰ ਕੁਝ ਬੋਲਦਾ ਸੀ ਹੁਣ।
ਦਮ ਚਿੱਟਾ।
ਡੰਮੋ ਟੱਕ ਸਿੱਕਾ ਦਾ ਅੱਜ ਕੁਲਵੀਰ ਨੂੰ ਚੇਤਾ ਆ ਗਿਆ। ਅੱਜ ਕੁਲਵੀਰ ਪੱਕਾ ਵੀਡੀਓ ਵੇਖੂਗਾ ਡੰਮੋ ਚੱਕ ਸਿੱਕਾ ਵਾਲੀ, ਹਨਾ? ਕਿ ਨਹੀਂ ਵੇਂਦਾ ਕਿ ਵੇਖੇਗਾ? ਹੈ
ਮੰਮੀ ਵਾਲ ਡੱਗੀ ਦੇ
ਹੈ ਕੋਈ ਨਾ, ਗੱਡੀ ਦੀ ਆਵਾਜ਼ ਦਾ ਕੀ
ਟਮਾਟਰ ਸੀਤਾ
ਡੰਮੋ।
ਗਾਇਸ ਤੁਹਾਨੂੰ ਵਾਟਰ ਨਹੀਂ ਚਾਹਤੇ ਹੂੰ।
ਉਹ ਕੁਲਵੀਰ ਦਾ ਸਟੰਟ।
ਦਮਟਕ ਸਿੱਕਾ।
ਆਈ ਆਈ ਟਮਾਟਰ ਚਿੱਟਾ ਆਈ ਆਈ ਨਹੀਂ ਉਹਨਾਂ ਦੀ ਦੇਖੋ।
ਕੀ ਆ? ਕੁਛ ਨੀ ਗਾ।
ਆਪਣੇ ਛੋਟੇ ਛੋਟੇ ਜਿਹੇ ਉਹਨਾਂ ਦੀ ਦੇਖ ਲਿਆ।
ਕੀ?
ਮੂੰਹ ਹੋਤੀ।
ਅੱਛਾ, ਮੂਲੀਆਂ ਪੱਕੀਆਂ ਪਈਆਂ ਪੁੱਤ, ਆਪਾਂ ਵੱਢ ਤੀਆਂ
ਦੋ ਦੋਨੋਂ ਯਾਰ ਜਾਂਦੇ।
ਹੈਂ, ਆਪਾਂ ਵੱਢ ਤੀਆਂ, ਉਹਨਾਂ ਦੀਆਂ ਪੱਕ ਗਈਆਂ। ਤੂੰ ਦੱਸ ਹੁਣ ਤੈਨੂੰ ਕੀ ਖਾਣਾ ਪੀਣਾ? ਮੈਂ ਰੋਟੀ ਬਣਾ ਕੇ ਲੈ ਕੇ ਦੇਵਾਂ ਤੈਨੂੰ?
ਨਹੀਂ, ਆਪਾਂ ਖੇਡਦੇ ਹਾਂ।
ਖੇਡਦੇ ਆ।
ਚਲੋ ਪਾਪਾ ਬੱਲੇ ਛਾਤੀ ਬਾਈ।
ਬਾਬਾ ਬੋਲਣ ਲੱਗ ਗਿਆ। ਓਕੇ ਗਾਇਸ, ਬਾਏ ਬਾਏ। ਜੇ ਸਾਡਾ ਬਲੌਗ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye, thank you watching, bye bye.